ਦੋਸਤੋ, ਕਈ ਵਾਰ ਬੀਤੇ ਸਮੇਂ ਦੀਆਂ ਪੈੜਾਂ ਮਿੱਧ ਕੇ ਅਸੀਂ ਐਸੇ ਰਾਹਾਂ ਤੇ ਪਹੁੰਚ ਜਾਂਦੇ ਹਾਂ ਜਿੱਥੇ ਸਾਨੂੰ ਲੱਗਦਾ ਵਾ ਇਹ ਸਫ਼ਰ ਕਦੇ ਖਤਮ ਹੀ ਨਹੀਂ ਹੋਣਾ। ਐਦਾਂ ਲੱਗਦਾ ਜਿਵੇਂ ਹੁਣ ਕੁਝ ਵੀ ਠੀਕ ਨਹੀਂ ਹੋਣਾ। ਕਈ ਵਾਰ ਜਦੋਂ ਇਨਸਾਨ ਨੂੰ ਲੱਗਦਾ ਕਿ ਹੁਣ ਉਹਦੇ ਕੋਲ ਕੁਝ ਵੀ ਨਹੀਂ ਬਚਿਆ, ਉਦੋਂ ਹੀ ਕਿਸਮਤ ਉਹਦੇ ਲਈ ਕੁਝ ਨਵਾਂ ਲੈ ਕੇ ਆਉਂਦੀ ਹੈ। ਪਰ ਇਹ ਬਦਲਾਵ ਇੰਨਾ ਸੌਖਾ ਨਹੀਂ ਹੁੰਦਾ। ਜੋ ਜ਼ਿੰਦਗੀ ਦੇ ਪਾਏ ਹੋਏ ਨਵੇਂ ਪੂਰਨਿਆਂ ਤੇ ਚੱਲਣ ਦੀ ਹਿੰਮਤ ਇਕੱਠੀ ਕਰ ਲੈਂਦਾ ਨਾ, ਉਹੀ ਆਪਣੀ ਜ਼ਿੰਦਗੀ ਦੀ ਨਵੀਂ ਕਹਾਣੀ ਲਿਖਦਾ। ਜ਼ਿੰਦਗੀ ਦੇ ਵਸੀਲਿਆਂ ਨੂੰ ਦਰਸਾਉਂਦੀ ਤੇ ਸੱਚਾਈ ਦੇ ਸੁਨੇਹੇ ਵੰਡਦੀ ਇਹ ਅੱਜ ਦੀ ਕਹਾਣੀ ਇੱਕ ਹਨੇਰੀ ਰਾਤ ਵਿੱਚ ਵੱਖੋ ਵੱਖਰੇ ਪੜਾਅ ਦੇ ਦੋ ਰਾਹੀਆਂ ਨੂੰ ਆਹਮੋ ਸਾਹਮਣੇ ਲਿਆ ਕੇ ਖੜਾ ਕਰ ਦਿੰਦੀ ਹੈ। ਇੱਕ ਪਾਸੇ ਇੱਕ ਐਸਾ ਸ਼ਖਸ ਜੋ ਸੱਚਾਈ, ਗਿਆਨ ਤੇ ਚਾਨਣ ਦਾ ਪ੍ਰਤੀਕ ਹੁੰਦਾ ਵਾ, ਜਿਸ ਦੇ ਬੋਲ ਕੇਵਲ ਲਫ਼ਜ਼ ਨਹੀਂ ਸੀ, ਸਗੋਂ ਉਹ ਅਲਫਾਜ਼ ਕਿਸੇ ਦੀ ਵੀ ਜ਼ਿੰਦਗੀ ਦਾ ਰੁਖ ਬਦਲਣ ਦੀ ਤਾਕਤ ਰੱਖਦੇ ਸੀ। ਤੇ ਦੂਜੇ ਪਾਸੇ ਇੱਕ ਅਜਿਹਾ ਇਨਸਾਨ ਜੋ ਹਨੇਰੀਆਂ ਰਾਤਾਂ ਤੇ ਭਟਕਿਆ ਫਿਰਦਾ ਸੀ, ਜਿਸ ਦੀ ਦੁਨੀਆ ਡਰ, ਛਲ ਤੇ ਅਗਿਆਨਤਾ ਨਾਲ ਘਿਰੀ ਹੋਈ ਸੀ। ਉਸ ਲਈ ਉਸ ਦੇ ਮਾੜੇ ਕੰਮ ਹੀ ਉਸ ਦੀ ਰੋਜੀ ਰੋਟੀ ਦਾ ਜਰੀਆ ਬਣੇ ਹੋਏ ਸੀ। ਪਰ ਕੀ ਤੁਸੀਂ ਕਦੇ ਸੋਚਿਆ ਕਿ ਜਦੋਂ ਚਾਨਣ ਹਨੇਰੇ ਨਾਲ ਟਕਰਾਉਂਦਾ ਤਾਂ ਨਤੀਜਾ ਕੀ ਨਿਕਲਦਾ? ਜਦੋਂ ਸੱਚਾਈ ਤੇ ਕੁਫਰ ਆਹਮੋ ਸਾਹਮਣੇ ਅੱਖਾਂ ਚੋਂ ਅੱਖਾਂ ਪਾ ਕੇ ਖੜੇ ਹੋ ਜਾਂਦੇ ਤਾਂ ਕਿਸ ਦੀ ਨੀਵੀਂ ਪੈਂਦੀ? ਕੀ ਕਿਸੇ ਦੀ ਆਖੀ ਇੱਕ ਛੋਟੀ ਜਿਹੀ ਗੱਲ ਜਾਂ ਕਿਸੇ ਵੱਲੋਂ ਕੀਤਾ ਹੋਇਆ ਇੱਕ ਆਮ ਜਿਹਾ ਵਾਅਦਾ ਕਿਸੇ ਇਨਸਾਨ ਦੀ ਪੂਰੀ ਜ਼ਿੰਦਗੀ ਬਦਲ ਸਕਦਾ? ਕਈ ਵਾਰ ਜ਼ਿੰਦਗੀ ਵਿੱਚ ਇੱਕ ਪਲ, ਇੱਕ ਮੁਲਾਕਾਤ, ਕਿਸੇ ਦੇ ਮੂੰਹੋਂ ਕੱਢਿਆ ਇੱਕ ਵਾਕ ਹੀ ਕਿਸੇ ਦੀ ਜ਼ਿੰਦਗੀ ਸਵਾਰ ਕੇ ਰੱਖ ਦਿੰਦਾ। ਉਹ ਪਲ ਜਿਸ ਦੀ ਤੁਸੀਂ ਕਦੇ ਕਲਪਨਾ ਵੀ ਨਹੀਂ ਕੀਤੀ ਹੁੰਦੀ, ਤੁਹਾਨੂੰ ਆਪ ਮੁਹਾਰੇ ਹੀ ਐਸੇ ਪੈਂਡੇ ਤੇ ਤੋਰ ਕੇ ਲੈ ਜਾਂਦਾ ਵਾ ਜੋ ਤੁਹਾਡੀ ਕਿਸਮਤ ਹੀ ਨਹੀਂ, ਤੁਹਾਡੀ ਜ਼ਿੰਦਗੀ ਦੀ ਕਾਇਆ ਤੱਕ ਪਲਟ ਕੇ ਰੱਖ ਦਿੰਦਾ। ਸੋ ਇਹ ਪਿਆਰੀ ਜਿਹੀ ਅੱਜ ਦੀ ਕਹਾਣੀ ਜਿਹੜੀ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਨਵੇਂ ਆਏ ਹੋ ਤਾਂ Zindagi de Sabaq channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਵਾਰ ਦੀ ਗੱਲ ਆ, ਰਾਤ ਦਾ ਸਮਾਂ ਸੀ, ਗਲੀਆਂ ਸੁੰਨੀਆਂ ਪਈਆਂ ਸੀ। ਬਾਰਿਸ਼ ਦੀਆਂ ਹਲਕੀਆਂ ਹਲਕੀਆਂ ਬੂੰਦਾਂ ਇੱਕ ਕਸਬੇ ਦੀ ਠੰਡੀ ਹਵਾ ਵਿੱਚ ਘੁਲ ਚੁੱਕੀਆਂ ਸੀ। ਮੱਠੀ ਮੱਠੀ ਹਵਾ ਦੇ ਬੁੱਲੇ ਕੰਨਾਂ ਵਿੱਚ ਪੱਤਿਆਂ ਦੀ ਖੜਖੜਾਹਟ ਦਾ ਰਸ ਘੋਲ ਰਹੇ ਸੀ ਤੇ ਕਿਤੋਂ ਦੂਰੋਂ ਆਉਂਦੀਆਂ ਕੁੱਤਿਆਂ ਦੀਆਂ ਭੌਂਕਣ ਦੀਆਂ ਆਵਾਜ਼ਾਂ ਦਿਲ ਵਿੱਚ ਇੱਕ ਅਜੀਬ ਜਿਹਾ ਡਰ ਪੈਦਾ ਕਰ ਰਹੀਆਂ ਸੀ। ਚਾਰੇ ਪਾਸੇ ਹਨੇਰਾ ਪਸਰਿਆ ਹੋਇਆ ਸੀ।
ਉਸ ਕਸਬੇ ਵਿੱਚ ਇੱਕ ਬਹੁਤ ਹੀ ਪਹੁੰਚਿਆ ਹੋਇਆ ਫਕੀਰ ਰਹਿੰਦਾ ਸੀ। ਉਹ ਫਕੀਰ ਅਕਸਰ ਹੀ ਰਾਹੋਂ ਭਟਕੇ ਲੋਕਾਂ ਨੂੰ ਚੰਗੀਆਂ ਗੱਲਾਂ ਦੱਸ ਕੇ ਸਿੱਧੇ ਰਾਹ ਪਾਉਂਦਾ ਤੇ ਸੱਚਾਈ ਦੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੰਦਾ। ਉਸੇ ਰਾਤ ਉਹ ਸਾਧੂ ਉਸ ਕਸਬੇ ਦੀਆਂ ਤੰਗ ਗਲੀਆਂ ਵਿੱਚੋਂ ਲੰਘ ਰਿਹਾ ਸੀ ਤਾਂ ਹਨੇਰੇ ਵਿੱਚ ਉਸ ਨੂੰ ਕਿਸੇ ਦਾ ਪਰਛਾਵਾਂ ਦਿਖਾਈ ਦਿੱਤਾ। ਉਸ ਨੂੰ ਐਉਂ ਜਾਪਿਆ ਜਿਵੇਂ ਕੋਈ ਉਸ ਨੂੰ ਦੇਖਦੇ ਸਾਰ ਹੀ ਸੰਘਣੇ ਹਨੇਰੇ ਵਿੱਚ ਅਲੋਪ ਹੋ ਗਿਆ ਹੋਵੇ। ਅਸਲ ਵਿੱਚ ਉਹ ਵਿਅਕਤੀ ਇੱਕ ਚੋਰ ਸੀ ਤੇ ਘਰੋਂ ਚੋਰੀ ਕਰਨ ਦੀ ਨੀਅਤ ਨਾਲ ਨਿਕਲਿਆ ਸੀ। ਫਕੀਰ ਉਸ ਨੂੰ ਲੁਕਦਾ ਵੇਖ ਕੇ ਬੋਲਿਆ, ਕੌਣ ਆ ਭਾਈ, ਕਿਉਂ ਲੁਕਦਾ ਫਿਰਦਾ ਵਾਂ? ਬਾਹਰ ਆ ਜਾ, ਤੈਨੂੰ ਕੋਈ ਕੁਝ ਨਹੀਂ ਕਹਿੰਦਾ। ਬਿਜਲੀ ਦੀ ਗਰਜ ਨਾਲ ਉਸ ਫਕੀਰ ਦਾ ਚਿਹਰਾ ਐਉਂ ਜਗ ਪਿਆ ਜਿਵੇਂ ਹਨੇਰੇ ਵਿੱਚ ਪਿਆ ਹੀਰਾ ਜਗਮਗਾਉਂਦਾ ਹੋਵੇ। ਉਸ ਚੋਰ ਨੂੰ ਉਸ ਮਹਾਤਮਾ ਦੀ ਪਹਿਚਾਣ ਆ ਗਈ, ਕਿਉਂਕਿ ਉਹ ਸਾਧੂ ਮਸ਼ਹੂਰ ਹੀ ਇੰਨਾ ਸੀ ਕਿ ਉਸ ਨੂੰ ਉਸ ਰਾਜ ਦਾ ਬੱਚਾ ਬੱਚਾ ਜਾਣਦਾ ਸੀ। ਉਸ ਚੋਰ ਨੇ ਉਸ ਫਕੀਰ ਨੂੰ ਕਿਹਾ, ਹੇ ਮਹਾਤਮਾ, ਮੈਨੂੰ ਮਾਫ ਕਰਿਓ, ਮੈਂ ਤੁਹਾਨੂੰ ਪਹਿਚਾਣਿਆ ਨਹੀਂ ਸੀ। ਮੈਂ ਇੱਕ ਚੋਰ ਹਾਂ ਤੇ ਅੱਜ ਮਸਾਂ ਜਾ ਕੇ ਕਈ ਚਾਨਣੀਆਂ ਰਾਤਾਂ ਤੋਂ ਬਾਅਦ ਇੱਕ ਹਨੇਰੀ ਰਾਤ ਆਈ ਹੈ, ਇਸ ਲਈ ਅੱਜ ਮੈਂ ਚੋਰੀ ਕਰਨ ਲਈ ਜਾ ਰਿਹਾ ਵਾਂ। ਤੁਸੀਂ ਬੜੇ ਪਹੁੰਚੇ ਹੋਏ ਫਕੀਰ ਹੋ, ਇਸ ਲਈ ਮੈਂ ਤੁਹਾਡੇ ਸਾਹਮਣੇ ਝੂਠ ਨਹੀਂ ਬੋਲ ਸਕਦਾ। ਫਕੀਰ ਮੁਸਕਰਾਇਆ ਤੇ ਬੋਲਿਆ ਕਿ ਇਹ ਧੰਦਾ ਛੱਡ ਕੇ ਤੂੰ ਕੋਈ ਐਸਾ ਕੰਮ ਕਿਉਂ ਨਹੀਂ ਕਰਦਾ ਜਿਹਦੇ ਨਾਲ ਤੈਨੂੰ ਕਿਸੇ ਨੂੰ ਵੇਖ ਕੇ ਕਿਸੇ ਤਰ੍ਹਾਂ ਦਾ ਭੈ ਨਾ ਸਤਾਵੇ ਤੇ ਤੈਨੂੰ ਕਿਸੇ ਤੋਂ ਮੂੰਹ ਨਾ ਲੁਕਾਉਣਾ ਪਵੇ, ਤੇ ਜਿਹੜਾ ਕੰਮ ਕਰਕੇ ਕਿਸੇ ਨੂੰ ਵੇਖ ਕੇ ਤੈਨੂੰ ਡਰਨਾ ਪਵੇ ਤੇ ਲੁਕਣਾ ਪਵੇ, ਅਜਿਹਾ ਕੰਮ ਹੀ ਕਿਉਂ ਕਰਨਾ ਵਾ? ਇਹਦੇ ਨਾਲੋਂ ਤਾਂ ਚੰਗਾ ਵੀ ਇਹ ਚੋਰੀਆਂ ਚਕਾਰੀਆਂ ਛੱਡ ਕੇ ਕੋਈ ਚੱਜ ਦਾ ਕੰਮ ਕਰ ਲਾ ਹੋਰ ਕੋਈ। ਆਖਰ ਖਾਣੀਆਂ ਤਾਂ ਦੋ ਰੋਟੀਆਂ ਹੀ ਆ ਨਾ। ਉਸ ਚੋਰ ਨੇ ਹੱਥ ਜੋੜ ਕੇ ਬੜੀ ਨਿਮਰਤਾ ਨਾਲ ਆਖਿਆ, ਹੇ ਮਹਾਤਮਾ, ਮੇਰੇ ਪਿਤਾ ਜੀ ਵੀ ਇਹੀ ਕੰਮ ਕਰਦੇ ਸੀ ਤੇ ਮੈਨੂੰ ਵੀ ਸਿਰਫ ਇਹੀ ਕੰਮ ਆਉਂਦਾ ਵਾ, ਤੇ ਇਸ ਤੋਂ ਇਲਾਵਾ ਮੈਨੂੰ ਕਿਸੇ ਹੋਰ ਹੁਨਰ ਦੀ ਸਮਝ ਹੀ ਨਹੀਂ ਆ, ਕਿਉਂਕਿ ਕਦੇ ਕੋਈ ਹੋਰ ਕੰਮ ਕੀਤਾ ਹੀ ਨਹੀਂ ਵਾ। ਮੈਂ ਪੜ੍ਹਾਈ ਦੇ ਮਾਮਲੇ ਵਿੱਚ ਬਿਲਕੁਲ ਕੋਰਾ ਵਾਂ ਤੇ ਨਾ ਹੀ ਮੇਰੇ ਕੋਲ ਇੰਨੀ ਦੌਲਤ ਆ ਕਿ ਮੈਂ ਕੋਈ ਹੋਰ ਆਪਣਾ ਵਪਾਰ ਜਾਂ ਕਾਰੋਬਾਰ ਸ਼ੁਰੂ ਕਰ ਸਕਾਂ। ਜੇ ਮੈਂ ਇਹ ਧੰਦਾ ਛੱਡ ਦਿੱਤਾ ਤਾਂ ਫਿਰ ਮੇਰੇ ਪਰਿਵਾਰ ਦਾ ਪਾਲਣ ਪੋਸ਼ਣ ਕਿਹਨੇ ਕਰਨਾ ਵਾ? ਉਹਦਾ ਜਵਾਬ ਸੁਣ ਕੇ ਉਹ ਸਾਧੂ ਕੁਝ ਦੇਰ ਤੱਕ ਚੁੱਪ ਖੜਾ ਰਿਹਾ। ਫਿਰ ਕੁਝ ਸੋਚ ਕੇ ਬੋਲਿਆ, ਚੱਲ ਠੀਕ ਆ ਭਾਈ, ਜਿਵੇਂ ਤੇਰੀ ਮਰਜ਼ੀ, ਤੂੰ ਬੇਸ਼ੱਕ ਇਹ ਕੰਮ ਕਰੀ ਚੱਲ, ਪਰ ਸਾਡੀ ਇੱਕ ਗੱਲ ਮੰਨਣ ਤੋਂ ਨਾ ਨਾ ਕਰੀਂ। ਉਹ ਚੋਰ ਬਿਨਾਂ ਕੋਈ ਦੇਰ ਕੀਤਿਆਂ ਬੋਲਿਆ, ਮਹਾਰਾਜ ਜੀ, ਤੁਸੀਂ ਬਸ ਹੁਕਮ ਕਰੋ, ਤੁਹਾਡੀ ਗੱਲ ਨੂੰ ਤਾਂ ਕੋਈ ਰਾਜਾ ਮਹਾਰਾਜਾ ਵੀ ਨਹੀਂ ਮੋੜ ਸਕਦਾ, ਤੇ ਫਿਰ ਮੇਰੀ ਕਾਹਦੀ ਹਸਤੀ ਆ ਵੀ ਮੈਂ ਤੁਹਾਡੀ ਗੱਲ ਮੋੜਾਂ? ਤੁਹਾਡਾ ਹੁਕਮ ਮੇਰੇ ਸਿਰ ਮੱਥੇ। ਫਕੀਰ ਨੇ ਕਿਹਾ, ਚੱਲ ਠੀਕ ਆ, ਪਹਿਲਾਂ ਮੇਰੇ ਨਾਲ ਵਾਅਦਾ ਕਰ ਕਿ ਤੂੰ ਸਾਡੀ ਗੱਲ ਨੂੰ ਹਰ ਹਾਲ 'ਚ ਮੰਨੇਗਾ ਤੇ ਕਿਸੇ ਵੀ ਹਾਲਤ ਵਿੱਚ ਇਸ ਵਾਅਦੇ ਨੂੰ ਪੂਰਾ ਚੜਾਵੇਂਗਾ।
ਚੋਰ ਨੇ ਵਾਅਦਾ ਕੀਤਾ ਤੇ ਕਿਹਾ ਕਿ ਤੁਸੀਂ ਜੋ ਵੀ ਕਹੋਗੇ ਮੈਂ ਬਿਲਕੁਲ ਉਸੇ ਤਰ੍ਹਾਂ ਕਰਾਂਗਾ। ਉਹ ਸਾਧੂ ਨੇ ਗੰਭੀਰ ਹੋ ਕੇ ਕਿਹਾ ਕਿ ਅੱਜ ਤੋਂ ਤੂੰ ਕਿਸੇ ਨਾਲ ਵੀ ਕਿਸੇ ਵੀ ਹਾਲਤ ਵਿੱਚ ਝੂਠ ਨਹੀਂ ਬੋਲਣਾ, ਹਮੇਸ਼ਾ ਸੱਚ ਬੋਲਣਾ, ਜਾਂ ਤੇਰਾ ਕਲਿਆਣ ਹੋ ਜਾਵੇਗਾ। ਇਹ ਕਹਿ ਕੇ ਉਸ ਫਕੀਰ ਨੇ ਆਪਣੇ ਰਾਹ ਤੇ ਚਾਲੇ ਪਾ ਦਿੱਤੇ। ਇੱਧਰ ਚੋਰ ਸੋਚਣ ਲੱਗਾ ਕਿ ਝੂਠ ਨਹੀਂ ਬੋਲਾਂਗਾ ਤਾਂ ਕੰਮ ਕਿਵੇਂ ਚੱਲੇਗਾ, ਪਰ ਹੁਣ ਤਾਂ ਉਹ ਮਹਾਤਮਾ ਨੂੰ ਵਾਅਦਾ ਕਰ ਚੁੱਕਾ ਸੀ ਤੇ ਹੁਣ ਕੁਝ ਹੋ ਵੀ ਨਹੀਂ ਸਕਦਾ। ਤੇ ਉਸਨੇ ਕਿਹਾ ਵੀ ਹੁਣ ਤੇ ਵਾਅਦਾ ਜਿਹੜਾ ਮੈਨੂੰ ਨਿਭਾਉਣਾ ਹੀ ਪੈਣਾ। ਇਹੀ ਸੋਚਾਂ ਸੋਚਦਾ ਉਹ ਚੋਰ ਚੋਰੀ ਦੇ ਇਰਾਦੇ ਨਾਲ ਕਸਬੇ ਵੱਲ ਨੂੰ ਤੁਰ ਪਿਆ। ਜਦੋਂ ਉਹ ਕੁਝ ਦੂਰ ਪਹੁੰਚਿਆ ਤਾਂ ਉਹਨੂੰ ਇੱਕ ਹੋਰ ਸ਼ਖਸ ਮਿਲ ਗਿਆ। ਦਰਅਸਲ ਉਹ ਉਸ ਰਾਜ ਦਾ ਰਾਜਾ ਸੀ ਜੋ ਭੇਸ ਬਦਲ ਕੇ ਆਪਣੇ ਨਗਰ ਦਾ ਨਿਰੀਖਣ ਕਰਨ ਲਈ ਨਿਕਲਿਆ ਹੋਇਆ ਸੀ। ਉਸਨੇ ਉਸ ਚੋਰ ਤੋਂ ਪੁੱਛਿਆ ਵੀ ਤੂੰ ਕੌਣ ਆ ਭਾਈ ਤੇ ਇਹ ਵੇਲੇ ਕਿੱਥੇ ਜਾ ਰਿਹਾ ਏਂ? ਚੋਰ ਮਨ ਹੀ ਮਨ ਸੋਚਣ ਲੱਗਾ ਕਿ ਮੈਂ ਝੂਠ ਬੋਲਣਾ ਤਾਂ ਛੱਡ ਦਿੱਤਾ ਵਾ, ਇਸ ਲਈ ਹੁਣ ਇਸ ਅਜਨਬੀ ਸ਼ਖਸ ਨੂੰ ਸਾਰਾ ਕੁਝ ਸੱਚ-ਸੱਚ ਦੱਸਣਾ ਮੈਨੂੰ ਪਊਗਾ। ਚਲੋ ਜੇਕਰ ਹੁਣ ਮਹਾਤਮਾ ਜੀ ਨੂੰ ਜ਼ੁਬਾਨ ਦੇ ਹੀ ਦਿੱਤੀ ਹੈ, ਉਹ ਪੂਰੀ ਤਾਂ ਕਰਨੀ ਪਊਗੀ, ਜੋ ਹੋਊਗਾ ਫਿਰ ਵੇਖਿਆ ਜਾਊਗਾ। ਇਹ ਸੋਚਾਂ ਮਨ ਵਿੱਚ ਸੋਚਦੇ ਹੋਏ ਨੇ ਉਸਨੇ ਰਾਜੇ ਨੂੰ ਬੇਝਿਜਕ ਆਖ ਦਿੱਤਾ ਵੀ ਮੈਂ ਇੱਕ ਚੋਰ ਹਾਂ ਤੇ ਚੋਰੀ ਕਰਨ ਲਈ ਆਪਣੇ ਘਰ ਤੋਂ ਨਿਕਲਿਆ ਵਾਂ। ਇਹ ਗੱਲ ਸੁਣ ਕੇ ਰਾਜਾ ਹੈਰਾਨ ਹੋ ਗਿਆ ਕਿ ਇਹ ਕਿਹੋ ਜਿਹਾ ਚੋਰ ਆ ਭਈ ਜੋ ਖੁਦ ਹੀ ਡੋਂਡੀ ਪਿੱਟ ਰਿਹਾ ਵਾ ਵੀ ਮੈਂ ਚੋਰ ਹਾਂ। ਹੈਰਾਨੀ ਜਤਾਉਂਦੇ ਹੋਏ ਉਸਨੇ ਕਿਹਾ, ਕਿਉਂ ਮਖੌਲ ਕਰਦਾ ਭਰਾਵਾ, ਜੇ ਤੂੰ ਨਹੀਂ ਦੱਸਣਾ ਤਾਂ ਨਾ ਦੱਸ, ਜਾਂ ਉਦਾਂ ਹੀ ਕਹਿ ਦੇ ਮੈਨੂੰ, ਤਾਂ ਤੂੰ ਕੋਈ ਕੋਈ ਰਾਜੇ ਦਾ ਕੋਈ ਸਿਪਾਹੀ ਆ ਜਾਂ ਰਾਜੇ ਦਾ ਦੂਤ ਲੱਗਦਾ ਮੈਨੂੰ ਤੇ। ਉਸ ਚੋਰ ਨੇ ਕਿਹਾ, ਨਹੀਂ ਨਹੀਂ ਜਨਾਬ, ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਬਿਲਕੁਲ ਸੱਚ ਕਿਹਾ ਵਾ, ਮੈਂ ਚੋਰ ਹਾਂ ਤੇ ਚੋਰੀ ਕਰਨਾ ਹੀ ਮੇਰਾ ਕੰਮ ਆ। ਰਾਜੇ ਨੇ ਕੁਝ ਸੋਚਦੇ ਹੋਏ ਕਿਹਾ, ਚੋਰ ਤਾਂ ਮੈਂ ਵੀ ਆ, ਪਰ ਇਹ ਧੰਦਾ ਮੈਂ ਨਵਾਂ-ਨਵਾਂ ਸ਼ੁਰੂ ਕੀਤਾ ਵਾ, ਚੰਗਾ ਹੋਇਆ ਤੂੰ ਮਿਲ ਗਿਆ, ਤੂੰ ਤਾਂ ਇਸ ਕੰਮ ਵਿੱਚ ਵਾਹਵਾ ਹੰਢਿਆ ਵਰਤਿਆ ਲੱਗਦਾ ਮੈਨੂੰ, ਮੈਨੂੰ ਹੀ ਆਪਣੇ ਨਾਲ ਰੱਖ ਲਾ ਭਰਾਵਾ, ਤੇ ਕਿਉਂ ਨਾ ਆਪਾਂ ਦੋਵੇਂ ਮਿਲ ਕੇ ਰਾਜ ਮਹਿਲ ਵਿੱਚ ਚੋਰੀ ਕਰੀਏ, ਅੱਜ ਹੀ ਵੱਡਾ ਹੱਥ ਮਾਰ ਲੈਨੇ ਆ। ਤੇ ਚੋਰ ਬੋਲਿਆ, ਉਹ ਭਰਾਵਾ ਕਿਉਂ ਕਮਲੀਆਂ ਗੱਲਾਂ ਕਰਦਾ ਵਾਂ, ਰਾਜ ਮਹਿਲ ਵਿੱਚ ਚੋਰੀ ਕਰਨਾ ਤਾਂ ਦੂਰ, ਮਹਿਲ ਵਿੱਚ ਦਾਖਲ ਹੋਣਾ ਵੀ ਕੋਈ ਸੌਖੀ ਗੱਲ ਨਹੀਂ ਹੈ। ਕਿਉਂ ਤੂੰ ਆਪਣੀ ਪਹਿਲੀ ਚੋਰੀ ਨੂੰ ਆਖਰੀ ਬਣਾਉਣ ਤੇ ਤੁਲਿਆ ਹੋਇਆ ਵਾਂ? ਰਾਜੇ ਨੇ ਉਸ ਚੋਰ ਨੂੰ ਹੌਸਲਾ ਦਿੰਦੇ ਹੋਏ ਕਿਹਾ, ਉਹ ਤੂੰ ਘਾਬਰ ਨਾ, ਐਵੇਂ ਕੋਈ ਹਵਾ ਵਿੱਚ ਤੀਰ ਨਹੀਂ ਛੱਡਿਆ, ਮੇਰੇ ਕੋਲ ਇੱਕ ਤਰਕੀਬ ਆ ਜਿਸ ਨਾਲ ਆਪਾਂ ਅੰਦਰ ਵੀ ਦਾਖਲ ਹੋਵਾਂਗੇ ਤੇ ਮਾਲਾਮਾਲ ਹੋ ਕੇ ਬਾਹਰ ਵੀ ਆ ਜਾਵਾਂਗੇ। ਮੇਰੀ ਗੱਲ ਧਿਆਨ ਨਾਲ ਸੁਣੋ, ਮੈਂ ਪਹਿਲਾਂ ਰਾਜ ਮਹਿਲ ਵਿੱਚ ਹੀ ਨੌਕਰੀ ਦਾ ਕੰਮ ਕਰਦਾ ਸੀ, ਪਰ ਰਾਜੇ ਨੇ ਕਿਸੇ ਗੱਲ ਤੋਂ ਨਿਰਾਸ਼ ਹੋ ਕੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ। ਹੁਣ ਕਿਉਂਕਿ ਮੈਨੂੰ ਰਾਜੇ ਨੇ ਕੱਢਿਆ ਸੀ, ਇਸ ਲਈ ਮੈਨੂੰ ਕੋਈ ਹੋਰ ਕੰਮ, ਮੈਨੂੰ ਕੋਈ ਨੌਕਰੀ ਦੇਣ ਲਈ ਤਿਆਰ ਹੀ ਨਹੀਂ ਆ। ਮੈਂ ਤੇ ਮੇਰਾ ਪਰਿਵਾਰ ਭੁੱਖਾ ਮਰਨ ਦੀ ਕਗਾਰ ਤੇ ਆਣ ਖਲੋਤਾ ਵਾਂ। ਮੇਰੇ ਲਈ ਹੁਣ ਇਹ ਕਰੋ ਜਾਂ ਮਰੋ ਵਾਲੀ ਗੱਲ ਆ। ਤੂੰ ਹੀ ਦੱਸ ਭਰਾਵਾ, ਮੈਂ ਹੋਰ ਕੀ ਕਰਾਂ?
ਇਹ ਗੱਲ ਹਮੇਸ਼ਾ ਮੇਰੇ ਦਿਲ ਵਿੱਚ ਰੜਕਦੀ ਰਹਿੰਦੀ ਆ ਵੀ ਮੈਂ ਰਾਜੇ ਨੂੰ ਸਬਕ ਸਿਖਾਉਣਾ ਚਾਹੁੰਦਾ, ਇਸ ਲਈ ਮੈਂ ਤੇਰੇ ਅੱਗੇ ਹੱਥ ਜੋੜਦਾ, ਮੇਰੀ ਮਦਦ ਕਰ ਭਰਾਵਾ। ਇਸ ਦਾ ਫਾਇਦਾ ਤੈਨੂੰ ਵੀ ਹੋਊਗਾ ਤੇ ਮੈਂ ਰਾਜ ਮਹਿਲ ਦੇ ਹਰੇਕ ਗੁਪਤ ਦਰਵਾਜ਼ੇ ਦਾ ਭੇਤੀ ਹਾਂ, ਕਿੱਥੋਂ ਆਉਣਾ ਕਿੱਥੇ ਜਾਣਾ ਮੈਨੂੰ ਸਾਰਾ ਕੁਝ ਪਤਾ ਵਾ। ਕਿਉਂ ਨਾ ਅੱਜ ਆਪਾਂ ਮਹਿਲ ਵਿੱਚ ਹੀ ਆਪਣੀ ਕਿਸਮਤ ਅਜਮਾਈਏ। ਇਹ ਕਹਿ ਕੇ ਉਸ ਚੋਰ ਨੂੰ ਨਾਲ ਲੈ ਕੇ ਰਾਜ ਮਹਿਲ ਦੇ ਪਿਛਲੇ ਪਾਸੇ ਉਹ ਪਹੁੰਚ ਗਿਆ। ਅੰਦਰ ਦਾਖਲ ਹੋਣ ਲਈ ਵਾਕਿਆ ਉੱਥੇ ਗੁਪਤ ਦਰਵਾਜ਼ਾ ਸੀ। ਉਹ ਦਰਵਾਜ਼ਾ ਖੋਲ੍ਹ ਕੇ ਆਖਣ ਲੱਗਾ ਕਿ ਤੂੰ ਪੁਰਾਣਾ ਚੋਰ ਆ, ਹਨੇਰੇ ਵਿੱਚ ਦੇਖਣ ਦਾ ਤੈਨੂੰ ਤਜਰਬਾ ਵਾ, ਇਸ ਲਈ ਤੂੰ ਅੰਦਰ ਜਾ ਕੇ ਸਾਰਾ ਮਾਲ ਇਕੱਠਾ ਕਰ ਲਿਆ। ਉਦੋਂ ਤੱਕ ਮੈਂ ਇੱਥੇ ਪਹਿਰਾ ਦੇ ਰਿਹਾ ਵਾਂ। ਚੋਰ ਨੇ ਜਵਾਬ ਦਿੱਤਾ ਵੀ ਇੰਨੇ ਵੱਡੇ ਮਹਿਲ ਵਿੱਚ ਮੈਨੂੰ ਕਿਵੇਂ ਪਤਾ ਲੱਗੂਗਾ ਕਿ ਮਾਲ ਕਿੱਥੇ ਰੱਖਿਆ ਹੋਇਆ ਵਾ? ਰਾਜੇ ਨੇ ਉਹਨੂੰ ਇਨ ਬਿਨ ਖਜ਼ਾਨੇ ਦਾ ਪੂਰਾ ਰਸਤਾ ਸਮਝਾ ਦਿੱਤਾ, ਉੱਥੇ ਤੱਕ ਪਹੁੰਚਣ ਦਾ ਸਾਰਾ ਤਰੀਕਾ। ਚੋਰ ਜਦੋਂ ਅੰਦਰ ਵੜਿਆ ਤੇ ਖਜ਼ਾਨੇ ਦੇ ਦਰਵਾਜ਼ੇ ਤੇ ਪਹੁੰਚਿਆ ਤਾਂ ਉਸ ਦੀਵਾਰ ਤੇ ਇੱਕ ਚਰਖੀ ਲੱਗੀ ਹੋਈ ਸੀ। ਉਸ ਚਰਖੀ ਨੂੰ ਘੁਮਾਉਂਦੇ ਹੀ ਉਹ ਦਰਵਾਜ਼ਾ ਤੁਰੰਤ ਖੁੱਲ੍ਹ ਗਿਆ। ਚੋਰ ਨੇ ਵੇਖਿਆ ਵੀ ਉੱਥੇ ਤਾਂ ਅਨੇਕਾਂ ਵੱਡੇ ਵੱਡੇ ਮਜ਼ਬੂਤ ਬਕਸੇ ਰੱਖੇ ਹੋਏ ਸੀ, ਜਿਨ੍ਹਾਂ ਉੱਪਰ ਵੱਡੇ ਵੱਡੇ ਜਿੰਦਰੇ ਲੱਗੇ ਹੋਏ ਸੀ। ਉਸਨੇ ਚਾਬੀਆਂ ਦਾ ਗੁੱਛਾ ਤੇ ਕੁਝ ਹੋਰ ਆਪਣੇ ਸੰਦ ਕੱਢੇ ਤੇ ਇੱਕ ਬਕਸੇ ਦਾ ਜਿੰਦਾ ਖੋਲ੍ਹਣ ਲਈ ਕੋਸ਼ਿਸ਼ ਕਰਨ ਲੱਗ ਪਿਆ, ਪਰ ਉਸ ਦੀ ਕੋਸ਼ਿਸ਼ ਬੇਕਾਰ ਹੋ ਗਈ। ਉਸਨੇ ਇਹ ਸੋਚ ਕੇ ਚਾਰੇ ਪਾਸੇ ਕਮਰੇ ਵਿੱਚ ਨਜ਼ਰ ਦੌੜਾਈ ਵੀ ਸ਼ਾਇਦ ਕੋਈ ਲੋਹੇ ਦਾ ਸਰੀਆ ਵਗੈਰਾ ਮਿਲ ਜਾਵੇ, ਤੇ ਉਸ ਦੀ ਨਿਗਾਹ ਇੱਕ ਛੋਟੇ ਜਿਹੇ ਬਕਸੇ ਤੇ ਪਈ ਜੋ ਇੱਕ ਵੱਡੇ ਬਕਸੇ ਦੇ ਉੱਪਰ ਰੱਖਿਆ ਹੋਇਆ ਸੀ। ਉਸਨੇ ਉਸ ਦਾ ਤਾਲਾ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਥੋੜ੍ਹੀ ਜਿਹੀ ਕੋਸ਼ਿਸ਼ ਕਰਦਿਆਂ ਹੀ ਉਸ ਬਕਸੇ ਦਾ ਤਾਲਾ ਖੁੱਲ੍ਹ ਗਿਆ ਤੇ ਜਦੋਂ ਉਸਨੇ ਢੱਕਣ ਹਟਾਇਆ ਤਾਂ ਉਸ ਵਿੱਚ ਇੱਕ ਛੋਟਾ ਜਿਹਾ ਹੋਰ ਬਕਸਾ ਪਿਆ ਸੀ। ਉਸ ਤੋਂ ਇਲਾਵਾ ਉੱਥੇ ਕੁਝ ਵੀ ਨਹੀਂ ਸੀ। ਜਦੋਂ ਉਸਨੇ ਉਸ ਬਕਸੇ ਨੂੰ ਬਾਹਰ ਕੱਢਿਆ ਤੇ ਜਿਵੇਂ ਹੀ ਉਹਦਾ ਢੱਕਣ ਖੋਲ੍ਹਿਆ, ਉਹਦੀਆਂ ਤੇ ਅੱਖਾਂ ਚਮਕ ਉੱਠੀਆਂ। ਉਹਦੇ ਵਿੱਚ ਤਿੰਨ ਕੀਮਤੀ ਹੀਰੇ ਰੱਖੇ ਹੋਏ ਸੀ। ਉਸਨੇ ਤਿੰਨੋਂ ਹੀਰੇ ਚੁੱਕ ਲਏ ਤੇ ਉੱਥੋਂ ਚੱਲਣ ਲੱਗਾ। ਫਿਰ ਅਚਾਨਕ ਉਹਦੇ ਮਨ ਵਿੱਚ ਖਿਆਲ ਆਇਆ ਕਿ ਹੀਰੇ ਤਾਂ ਤਿੰਨ ਨੇ ਤੇ ਅਸੀਂ ਹਾਂ ਦੋ, ਇਹਦਾ ਅੱਧਾ ਅੱਧਾ ਹਿੱਸਾ ਕਿਵੇਂ ਕਰਾਂਗੇ? ਕਿਉਂ ਨਾ ਮੈਂ ਝੂਠ ਬੋਲ ਕੇ ਦੋ ਹੀਰੇ ਆਪਣੇ ਕੋਲ ਰੱਖ ਲਵਾਂ। ਪਰ ਨਹੀਂ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ, ਕਿਉਂਕਿ ਮੈਂ ਤਾਂ ਝੂਠ ਨਾ ਬੋਲਣ ਦਾ ਉਸ ਫਕੀਰ ਨਾਲ ਵਾਅਦਾ ਕੀਤਾ ਵਾ। ਉਸ ਫਕੀਰ ਦੇ ਬੋਲੇ ਬੋਲ ਵੀ ਸੱਚੇ ਹੋ ਰਹੇ ਨੇ ਤੇ ਉਹਨਾਂ ਦੇ ਬਚਨਾਂ ਸਦਕਾ ਹੀ ਮੇਰੇ ਹੱਥ ਕੀਮਤੀ ਹੀਰਾ ਲੱਗਿਆ ਵਾ। ਇਹ ਸੋਚ ਕੇ ਉਸ ਚੋਰ ਨੇ ਇੱਕ ਹੀਰਾ ਉਸ ਬਕਸੇ ਦੇ ਵਿੱਚ ਵਾਪਸ ਰੱਖ ਦਿੱਤਾ ਤੇ ਦੋ ਹੀਰੇ ਲੈ ਕੇ ਮਹਿਲ ਤੋਂ ਬਾਹਰ ਨਿਕਲ ਆਇਆ। ਬਾਹਰ ਆ ਕੇ ਉਸਨੇ ਰਾਜੇ ਨੂੰ ਕਿਹਾ ਕਿ ਮੈਂ ਦੋ ਹੀਰੇ ਲਿਆਇਆ ਵਾਂ, ਇੱਕ ਤੇਰਾ ਇੱਕ ਮੇਰਾ। ਇਹ ਕਹਿ ਕੇ ਉਸਨੇ ਇੱਕ ਹੀਰਾ ਰਾਜੇ ਨੂੰ ਦੇ ਦਿੱਤਾ ਤੇ ਦੂਜਾ ਹੀਰਾ ਆਪਣੇ ਕੋਲ ਰੱਖ ਕੇ ਉੱਥੋਂ ਚਲਾ ਗਿਆ। ਹੁਣ ਉਸ ਦੇ ਜਾਣ ਤੋਂ ਬਾਅਦ ਰਾਜਾ ਸੋਚਾਂ ਵਿੱਚ ਪੈ ਗਿਆ ਵੀ ਉਸ ਸੰਦੂਕੜੀ ਜਿਹੜੀ ਸੀ ਉਹਦੇ ਵਿੱਚ ਤਾਂ ਹੀਰੇ ਤਿੰਨ ਸੀ, ਫਿਰ ਇਸ ਬੰਦੇ ਨੇ ਇਸ ਤਰ੍ਹਾਂ ਕਿਉਂ ਕਿਹਾ ਕਿ ਮੈਂ ਦੋ ਹੀਰੇ ਲਿਆਇਆ ਵਾਂ? ਜਾ ਕੇ ਵੇਖਣਾ ਚਾਹੀਦਾ।
ਇਹ ਸੋਚ ਕੇ ਰਾਜਾ ਜਦੋਂ ਉੱਥੇ ਪਹੁੰਚਿਆ ਤਾਂ ਵੇਖਦਾ ਵੀ ਵਾਕਿਆ ਹੀ ਇੱਕ ਹੀਰਾ ਉਹ ਛੋਟੀ ਜਿਹੀ ਸੰਦੂਕੜੀ ਦੇ ਵਿੱਚ ਅੰਦਰ ਹੀ ਰੱਖਿਆ ਹੋਇਆ ਵਾ। ਇਹ ਵੇਖ ਕੇ ਰਾਜਾ ਬੜਾ ਹੈਰਾਨ ਹੋਇਆ, ਇਹ ਕਿੱਦਾਂ ਦਾ ਚੋਰ ਆ ਭਾਈ, ਚੋਰੀ ਵੀ ਕਰਦਾ, ਸੱਚ ਵੀ ਬੋਲਦਾ। ਰਾਜੇ ਨੇ ਖਜ਼ਾਨੇ ਦਾ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਤੇ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ। ਜਦੋਂ ਸਵੇਰ ਹੋਈ ਤਾਂ ਮਹਿਲ ਵਿੱਚ ਹੱਲਾ ਮੱਚ ਗਿਆ ਕਿ ਰਾਜ ਮਹਿਲ ਦੇ ਖਜ਼ਾਨੇ ਵਿੱਚ ਚੋਰੀ ਹੋ ਗਈ। ਹਰ ਪਾਸੇ ਇਹਦੀ ਚਰਚਾ ਹੋਣ ਲੱਗੀ। ਰਾਜੇ ਨੇ ਆਪਣੇ ਮੰਤਰੀਆਂ ਨੂੰ ਬੁਲਾਇਆ ਤੇ ਚੋਰ ਬਾਰੇ ਪਤਾ ਕਰਨ ਲਈ ਆਖਿਆ। ਖਜ਼ਾਨੇ ਦਾ ਦਰਵਾਜ਼ਾ ਖੁੱਲ੍ਹਾ ਮਿਲਿਆ ਵਾ, ਜ਼ਰੂਰੀ ਆ ਕਿਸੇ ਭੇਤੀ ਦਾ ਕੰਮ? ਜਿੰਨੀ ਜਲਦੀ ਹੋ ਸਕੇ ਇਹਦੀ ਜਾਂਚ ਸ਼ੁਰੂ ਕਰੋ ਤੇ ਚੋਰ ਨੂੰ ਫੜੋ, ਪਤਾ ਕਰੋ ਵੀ ਉਹ ਕੌਣ ਆ ਤੇ ਕਿੱਥੇ ਰਹਿੰਦਾ ਵਾ, ਉਸਨੇ ਰਾਜ ਮਹਿਲ ਵਿੱਚ ਚੋਰੀ ਕਰਨ ਦੀ ਹਿੰਮਤ ਕਿਵੇਂ ਕੀਤੀ ਆ। ਮੰਤਰੀ ਨੇ ਕਿਹਾ ਕਿ ਜੋ ਆਗਿਆ ਮਹਾਰਾਜ ਜੀ। ਇਹ ਕਹਿ ਕੇ ਉਹ ਉੱਥੋਂ ਚਲਾ ਗਿਆ ਤੇ ਉਹ ਖਜ਼ਾਨੇ ਵਾਲੇ ਕਮਰੇ ਵਿੱਚ ਪਹੁੰਚਿਆ ਜਿੱਥੇ ਸਾਰੇ ਬਕਸੇ ਜਿਉਂ ਦੇ ਤਿਉਂ ਰੱਖੇ ਹੋਏ ਸੀ। ਹੁਣ ਉਸ ਦੀ ਨਜ਼ਰ ਉਹ ਛੋਟੇ ਬਕਸੇ ਤੇ ਪਈ ਤੇ ਕਿਉਂਕਿ ਸਿਰਫ ਇੱਕੋ ਹੀ ਜਿਹੜਾ ਛੋਟਾ ਜਿਹਾ ਬਕਸਾ ਸੀ ਉਹਦਾ ਢੱਕਣ ਖੁੱਲ੍ਹਾ ਹੋਇਆ ਸੀ। ਉਸਨੇ ਵੇਖਿਆ ਕਿ ਉਸ ਵਿੱਚ ਇੱਕ ਹੀਰਾ ਰੱਖਿਆ ਹੋਇਆ ਸੀ। ਮੰਤਰੀ ਨੇ ਸੋਚਿਆ ਵੀ ਸ਼ਾਇਦ ਚੋਰ ਨੇ ਜਲਦਬਾਜ਼ੀ ਵਿੱਚ ਇੱਕ ਹੀਰਾ ਉੱਥੇ ਹੀ ਛੱਡ ਦਿੱਤਾ, ਹੁਣ ਕਿਉਂ ਨਾ ਇਹ ਹੀਰਾ ਮੈਂ ਰੱਖ ਲਵਾਂ, ਚੋਰੀ ਤਾਂ ਹੋਈ ਆ। ਜਦੋਂ ਚੋਰ ਫੜਿਆ ਜਾਵੇਗਾ ਉਹ ਲੱਖ ਕਹਿੰਦਾ ਰਵੇ ਕਿ ਮੈਂ ਦੋ ਹੀਰੇ ਚੋਰੀ ਕੀਤੇ ਸੀ, ਉਹਦੀ ਕਿਹਨੇ ਸੁਣਨੀ ਆ। ਇਹ ਸੋਚ ਕੇ ਮੰਤਰੀ ਨੇ ਉਹ ਹੀਰਾ ਆਪਣੇ ਗੀਜੇ ਵਿੱਚ ਪਾ ਲਿਆ ਤੇ ਫਿਰ ਰਾਜੇ ਨੂੰ ਜਾ ਕੇ ਸੂਚਨਾ ਦਿੱਤੀ ਕਿ ਮਹਾਰਾਜ ਜੀ, ਸਾਰੇ ਬਕਸੇ ਠੀਕ ਠਾਕ ਪਾਏ ਗਏ ਨੇ, ਸਿਰਫ ਇੱਕ ਛੋਟਾ ਬਕਸਾ ਹੀ ਖੁੱਲਿਆ ਹੋਇਆ ਮਿਲਿਆ ਏ ਤੇ ਉਹਦੇ ਵਿੱਚ ਰੱਖੇ ਹੋਏ ਉਹ ਤਿੰਨੋਂ ਹੀਰੇ ਉਹ ਚੋਰ ਚੋਰੀ ਕਰਕੇ ਲੈ ਗਿਆ। ਤੁਸੀਂ ਫਿਕਰ ਨਾ ਕਰੋ ਮਹਾਰਾਜ ਜੀ, ਉਹ ਚੋਰ ਬਹੁਤ ਜਲਦ ਤੁਹਾਡੇ ਸਾਹਮਣੇ ਹੱਥਕੜੀਆਂ ਵਿੱਚ ਨਜ਼ਰ ਆਵੇਗਾ ਤੇ ਨੀਵੀਂ ਪਾਈ ਖੜਾ ਹੋਵੇਗਾ। ਮੰਤਰੀ ਦੀ ਗੱਲ ਸੁਣ ਕੇ ਰਾਜਾ ਮਨ ਹੀ ਮਨ ਹੱਸਣ ਲੱਗਾ। ਉਸਨੇ ਮੰਤਰੀ ਨੂੰ ਚੋਰ ਦੀ ਭਾਲ ਕਰਨ ਲਈ ਕਿਹਾ। ਹਰ ਪਾਸੇ ਉਸ ਚੋਰ ਦੀ ਤਲਾਸ਼ ਸ਼ੁਰੂ ਹੋ ਗਈ ਤੇ ਖੋਜੀਆਂ ਦੁਆਰਾ ਜਲਦੀ ਹੀ ਚੋਰ ਨੂੰ ਫੜ ਲਿਆ ਗਿਆ। ਰਾਜੇ ਦੇ ਦਰਬਾਰ ਵਿੱਚ ਜਦੋਂ ਚੋਰ ਨੂੰ ਪੇਸ਼ ਕੀਤਾ ਗਿਆ ਤਾਂ ਰਾਜੇ ਨੇ ਚੋਰ ਨੂੰ ਪੁੱਛਿਆ ਵੀ ਕੀ ਗੱਲ, ਰਾਤ ਤੂੰ ਹੀ ਰਾਜ ਮਹਿਲ ਵਿੱਚ ਚੋਰੀ ਕੀਤੀ ਸੀ? ਚੋਰ ਨੇ ਹੱਥ ਜੋੜ ਕੇ ਕਿਹਾ, ਹਾਂ ਮਹਾਰਾਜ, ਚੋਰੀ ਮੈਂ ਹੀ ਕੀਤੀ ਤੇ ਮੈਂ ਇਸ ਦੀ ਬਣਦੀ ਸਜ਼ਾ ਭੁਗਤਣ ਲਈ ਤਿਆਰ ਹਾਂ, ਪਰ ਮੇਰੇ ਨਾਲ ਇੱਕ ਹੋਰ ਚੋਰ ਵੀ ਸੀ ਜੋ ਇਸ ਚੋਰੀ ਵਿੱਚ ਸ਼ਾਮਲ ਸੀ। ਮੰਤਰੀ ਨੇ ਪੁੱਛਿਆ, ਕੌਣ ਆ ਉਹ, ਕੀ ਨਾਮ ਹੈ ਉਹਦਾ? ਚੋਰ ਬੋਲਿਆ, ਜੀ ਮੈਂ ਉਹਦਾ ਨਾਮ ਨਹੀਂ ਜਾਣਦਾ ਤੇ ਨਾ ਹੀ ਇਹ ਜਾਣਦਾ ਵੀ ਉਹ ਕੌਣ ਆ ਤੇ ਉਹ ਕਿੱਥੇ ਰਹਿੰਦਾ ਵਾ। ਮੈਂ ਰਾਤ ਪਹਿਲੀ ਵਾਰ ਉਹਨੂੰ ਮਿਲਿਆ ਸੀ, ਉਹਨੇ ਹੀ ਮੈਨੂੰ ਉਸ ਗੁਪਤ ਦਰਵਾਜ਼ੇ ਬਾਰੇ ਦੱਸਿਆ ਸੀ ਤੇ ਖਜ਼ਾਨੇ ਤੱਕ ਜੋ ਰਾਹ ਜਾਂਦਾ ਵਾ ਉਹ ਸਾਰਾ ਰਸਤਾ ਵੀ ਉਹਨਾਂ ਹੀ ਮੈਨੂੰ ਸਮਝਾਇਆ ਸੀ।
ਚੋਰ ਦੀ ਗੱਲ ਸੁਣ ਕੇ ਮੰਤਰੀ ਬਹੁਤ ਉੱਚੀ ਹੱਸਿਆ ਤੇ ਬੋਲਿਆ, ਵਾਹ, ਕਿੰਨੀ ਵਧੀਆ ਕਹਾਣੀ ਬਣਾਈ ਆ। ਤੂੰ ਉਹਦਾ ਨਾਮ ਪਤਾ ਜਲਦੀ ਨਾਲ ਦੱਸ ਦੇ, ਨਹੀਂ ਤਾਂ ਤੇਰੀ ਖੱਲ ਉਤਾਰ ਲਈ ਜਾਵੇਗੀ ਤੇ ਤੈਨੂੰ ਸੂਲੀ ਤੇ ਲਟਕਾ ਦਿੱਤਾ ਜਾਊਗਾ। ਚੋਰ ਕਹਿਣ ਲੱਗਾ, ਤੁਸੀਂ ਮੇਰੇ ਨਾਲ ਜੋ ਚਾਹੋ ਕਰ ਸਕਦੇ ਹੋ ਜਨਾਬ, ਪਰ ਮੇਰੀ ਗੱਲ ਤੇ ਭਰੋਸਾ ਕਰੋ, ਮੈਂ ਜੋ ਵੀ ਕਹਿ ਰਿਹਾ ਉਹ ਬਿਲਕੁਲ ਸੱਚ ਕਹਿ ਰਿਹਾ ਹਾਂ। ਮੈਨੂੰ ਉਸ ਬੰਦੇ ਦਾ ਨਾਮ ਨਹੀਂ ਪਤਾ, ਪਰ ਮੈਂ ਰਾਤ ਦੀ ਸਾਰੀ ਘਟਨਾ ਤੁਹਾਨੂੰ ਸੁਣਾ ਸਕਦਾ। ਇਹ ਕਹਿ ਕੇ ਉਸਨੇ ਸਾਰੀ ਘਟਨਾ ਇਨ ਬਿਨ ਬਿਆਨ ਕਰ ਦਿੱਤੀ ਕਿ ਕਿਵੇਂ ਅਸੀਂ ਮਿਲੇ ਤੇ ਕਿਵੇਂ ਚੋਰੀ ਨੂੰ ਅੰਜਾਮ ਦਿੱਤਾ। ਫਿਰ ਜਿਹੜਾ ਹੀਰਾ ਉਸ ਚੋਰ ਦੇ ਕੋਲ ਸੀ, ਉਹਨੇ ਕੱਢ ਕੇ ਰਾਜੇ ਦੇ ਸਾਹਮਣੇ ਰੱਖ ਦਿੱਤਾ। ਇਹ ਸੁਣ ਕੇ ਮੰਤਰੀ ਗੁੱਸੇ ਨਾਲ ਭੜਕ ਉੱਠਿਆ, ਤੂੰ ਚੋਰ ਆ, ਤੇਰੀਆਂ ਗੱਲਾਂ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਤੂੰ ਤਾਂ ਕਹਿਣਾ ਕਿ ਤੂੰ ਸਿਰਫ ਦੋ ਹੀਰੇ ਚੋਰੀ ਕੀਤੇ ਤੇ ਉਸ ਵਿੱਚੋਂ ਇੱਕ ਆਪਣੇ ਸਾਥੀ ਨੂੰ ਦਿੱਤਾ, ਪਰ ਚੋਰੀ ਤਾਂ ਤਿੰਨ ਹੀਰੇ ਹੋਏ ਨੇ, ਫਿਰ ਤੀਜਾ ਹੀਰਾ ਕਿੱਥੇ ਵਾ, ਉਹ ਕਿੱਥੇ ਚਲਾ ਗਿਆ? ਚੋਰ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਰਾਜਾ ਤੁਰੰਤ ਬੋਲ ਉੱਠਿਆ। ਉਹ ਕਹਿਣ ਲੱਗਾ ਕਿ ਮੰਤਰੀ ਜੀ, ਇਹ ਚੋਰ ਬਿਲਕੁਲ ਸੱਚ ਕਹਿ ਰਿਹਾ ਵਾ। ਹੀਰੇ ਦੋ ਹੀ ਚੋਰੀ ਹੋਏ ਸੀ ਤੇ ਇਸ ਨੇ ਉਹਨਾਂ ਵਿੱਚੋਂ ਇੱਕ ਹੀਰਾ ਆਪਣੇ ਸਾਥੀ ਨੂੰ ਦਿੱਤਾ ਸੀ ਤੇ ਇੱਕ ਆਪਣੇ ਕੋਲ ਰੱਖ ਲਿਆ ਸੀ। ਇਸ ਦਾ ਸਬੂਤ ਇਹ ਵੇ ਕਿ ਪਿਛਲੀ ਰਾਤ ਇਹਦਾ ਉਹ ਸਾਥੀ ਮੈਂ ਹੀ ਸੀ। ਮੈਂ ਰਾਤ ਨੂੰ ਜਦੋਂ ਭੇਸ ਬਦਲ ਕੇ ਆਪਣੇ ਨਗਰ ਵਿੱਚ ਘੁੰਮ ਰਿਹਾ ਸੀ, ਉਦੋਂ ਮੇਰੀ ਇਸ ਚੋਰ ਨਾਲ ਮੁਲਾਕਾਤ ਹੋਈ ਸੀ ਤੇ ਜੋ ਹੀਰਾ ਇਹਨੇ ਮੈਨੂੰ ਦਿੱਤਾ ਸੀ ਉਹ ਇਹ ਰਿਹਾ ਮੇਰੇ ਕੋਲ। ਇੰਨਾ ਕਹਿੰਦਾ ਹੀ ਰਾਜੇ ਨੇ ਆਪਣੇ ਹੱਥ ਵਿੱਚ ਉਹ ਹੀਰਾ ਦਿਖਾਉਂਦੇ ਹੋਏ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ। ਇਸ ਤਰ੍ਹਾਂ ਉਸ ਦਰਬਾਰ ਵਿੱਚ ਚਾਰੇ ਪਾਸੇ ਸਨਾਟਾ ਛਾ ਗਿਆ। ਰਾਜਾ ਬਹੁਤ ਦੇਰ ਤੱਕ ਮੌਨ ਬੈਠਾ ਰਿਹਾ, ਫਿਰ ਬੋਲਿਆ, ਜਦੋਂ ਇਹ ਬੰਦਾ ਮੈਨੂੰ ਮੇਰਾ ਹਿੱਸਾ ਦੇ ਕੇ ਚਲਾ ਗਿਆ ਤਾਂ ਮੈਂ ਖਜ਼ਾਨੇ ਵਿੱਚ ਆ ਕੇ ਜਾਂਚ ਕੀਤੀ ਤਾਂ ਇਹ ਝੂਠ ਨਹੀਂ ਸੀ ਬੋਲ ਰਿਹਾ, ਬਿਲਕੁਲ ਸੱਚ ਕਹਿ ਰਿਹਾ ਸੀ। ਮੈਨੂੰ ਇਹ ਵੇਖ ਕੇ ਬਹੁਤ ਹੈਰਾਨੀ ਹੋਈ ਕਿ ਤੀਜਾ ਹੀਰਾ ਉਹ ਛੋਟੇ ਜਿਹੇ ਬਕਸੇ ਵਿੱਚ ਰੱਖਿਆ ਹੋਇਆ ਸੀ। ਮੰਤਰੀ ਜੀ, ਉਹ ਹੀਰਾ ਆਪਣੀ ਜੇਬ ਵਿੱਚੋਂ ਕੱਢੋ। ਰਾਜੇ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਸਾਰਿਆਂ ਦੀ ਨਿਗਾਹ ਮੰਤਰੀ ਵੱਲ ਮੁੜ ਪਈ, ਜੋ ਹੁਣ ਡਰ ਦੇ ਮਾਰੇ ਕੰਬ ਰਿਹਾ ਸੀ। ਰਾਜੇ ਦੇ ਹੁਕਮ ਨਾਲ ਹੀਰਾ ਉਹਦੇ ਕੋਲੋਂ ਬਰਾਮਦ ਕਰ ਲਿਆ ਗਿਆ ਤੇ ਚੋਰੀ ਦੇ ਅਪਰਾਧ ਵਿੱਚ ਉਸ ਮੰਤਰੀ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ। ਉਸ ਤੋਂ ਬਾਅਦ ਰਾਜੇ ਨੇ ਚੋਰ ਨੂੰ ਕਿਹਾ ਕਿ ਤੂੰ ਕਿਹੋ ਜਿਹਾ ਚੋਰ ਆ ਭਾਈ, ਤੂੰ ਚੋਰੀ ਵੀ ਕਰਦਾ ਵਾਂ ਤੇ ਫਿਰ ਸੱਚ ਵੀ ਬੋਲਦਾ ਵਾਂ। ਮੈਨੂੰ ਇੱਕ ਗੱਲ ਸਮਝਾ ਕਿ ਚੋਰੀ ਕਰਨ ਤੋਂ ਬਾਅਦ ਤਾਂ ਚੋਰ ਹਮੇਸ਼ਾ ਝੂਠ ਬੋਲਦਾ ਵਾ, ਪਰ ਤੂੰ ਚੋਰੀ ਕਰਨ ਤੋਂ ਬਾਅਦ ਆਪਣੇ ਸਾਰੇ ਗੁਨਾਹ ਕਬੂਲ ਕਰ ਲੈਨਾ ਵਾ। ਮੈਨੂੰ ਇੱਕ ਗੱਲ ਸਮਝਾ, ਜੇਕਰ ਤੂੰ ਇੰਨਾ ਹੀ ਸੱਚਾ ਵਾਂ ਤਾਂ ਚੋਰੀ ਕਰਦਾ ਹੀ ਕਿਉਂ ਵਾਂ? ਉਸ ਚੋਰ ਨੇ ਰਾਜੇ ਨੂੰ ਸਾਰੀ ਗੱਲ ਆਖ ਸੁਣਾਈ ਕਿ ਕਿਵੇਂ ਉਹ ਉਸ ਫਕੀਰ ਨੂੰ ਮਿਲਿਆ ਤੇ ਉਸਨੇ ਕਿਵੇਂ ਉਹਦੇ ਕੋਲੋਂ ਹਮੇਸ਼ਾ ਸੱਚ ਬੋਲਣ ਦਾ ਵਚਨ ਲਿਆ। ਇਸ ਲਈ ਹੀ ਉਹ ਸਾਧੂ ਨਾਲ ਕੀਤੇ ਵਾਅਦੇ ਨੂੰ ਨਿਭਾ ਰਿਹਾ ਏ ਤੇ ਇਹਦਾ ਅੰਜਾਮ ਭਾਵੇਂ ਕੁਝ ਵੀ ਹੋਵੇ। ਰਾਜਾ ਉਹਦੀ ਗੱਲ ਸੁਣ ਕੇ ਬੜਾ ਖੁਸ਼ ਹੋਇਆ। ਉਸਨੇ ਉਸ ਬੰਦੇ ਨੂੰ ਆਪਣੇ ਮਹਿਲ ਵਿੱਚ ਮੰਤਰੀ ਦਾ ਅਹੁਦਾ ਸੰਭਾਲਣ ਲਈ ਕਿਹਾ, ਪਰ ਉਸ ਚੋਰ ਨੇ ਕਿਹਾ, ਮਹਾਰਾਜ ਜੀ, ਤੁਸੀਂ ਬੜੇ ਦਿਆਲੂ ਹੋ, ਤੁਹਾਡਾ ਦਿਲ ਬਹੁਤ ਵੱਡਾ ਵਾ, ਜਿਹੜਾ ਮੇਰੇ ਵਰਗੇ ਚੋਰ ਨੂੰ ਤੁਸੀਂ ਸਜ਼ਾ ਨਾ ਦੇ ਕੇ ਮੰਤਰੀ ਦਾ ਅਹੁਦਾ ਦੇਣਾ ਚਾਹੁੰਦੇ ਹੋ। ਪਰ ਜਿਨ੍ਹਾਂ ਦਾ ਵਚਨ ਮੰਨਣ ਨਾਲ ਅੱਜ ਮੈਨੂੰ ਮੰਤਰੀ ਦਾ ਅਹੁਦਾ ਦੇਣ ਲਈ ਤੁਸੀਂ ਤਿਆਰ ਹੋ ਗਏ ਹੋ, ਮੈਂ ਤਾਂ ਹੁਣ ਉਹਨਾਂ ਦੀ ਸ਼ਰਨ 'ਚ ਰਹਾਂਗਾ ਤੇ ਉਹਨਾਂ ਦੇ ਕਹਿਣ ਅਨੁਸਾਰ ਆਪਣੀ ਸਾਰੀ ਜ਼ਿੰਦਗੀ ਬਤੀਤ ਕਰਾਂਗਾ। ਉਸ ਫਕੀਰ ਦੀ ਸਿਰਫ ਇੱਕ ਗੱਲ ਮੰਨਣ ਨਾਲ ਮੇਰਾ ਜੀਵਨ ਬਦਲ ਗਿਆ ਤੇ ਮੈਂ ਜੋ ਗਲੀ-ਗਲੀ ਚੋਰੀਆਂ ਕਰਦਾ ਫਿਰਦਾ ਸੀ, ਮੇਰੀ ਕਿਸਮਤ ਉਹ ਤਾਂ ਦੇਖੋ ਕਿ ਅੱਜ ਇੱਕ ਰਾਜਾ ਮੈਨੂੰ ਮੰਤਰੀ ਦਾ ਅਹੁਦਾ ਦੇਣਾ ਚਾਹੁੰਦਾ। ਮੈਂ ਕਿਉਂ ਨਾ ਉਹਨਾਂ ਦੀ ਸੰਗਤ ਕਰਾਂ ਤੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਾਂ, ਜਿਸ ਨਾਲ ਮੇਰੇ ਜੀਵਨ ਦਾ ਸੁਧਾਰ ਹੋ ਜਾਵੇ। ਉਸ ਚੋਰ ਦੀ ਗੱਲ ਸੁਣ ਕੇ ਰਾਜਾ ਗਦਗਦ ਹੋ ਉੱਠਿਆ ਤੇ ਰਾਜੇ ਨੇ ਉਸ ਚੋਰ ਨੂੰ ਉੱਥੋਂ ਜਾਣ ਦੀ ਆਗਿਆ ਦੇ ਦਿੱਤੀ। ਸੋ ਦੋਸਤੋ, ਇਸ ਕਹਾਣੀ ਦੇ ਅੰਤ ਵਿੱਚ ਉਸ ਚੋਰ ਦੀ ਜ਼ਿੰਦਗੀ ਦਾ ਰੁਖ ਇੱਕ ਸੰਤ ਦੀ ਸਾਦੀ ਜਿਹੀ ਸਲਾਹ ਨੇ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ। ਸੱਚ ਦੇ ਮਾਰਗ ਤੇ ਚੱਲਣ ਦਾ ਵਾਅਦਾ ਜੋ ਪਹਿਲਾਂ ਉਸ ਨੂੰ ਔਖਾ ਲੱਗਿਆ ਸੀ, ਅਖੀਰ ਵਿੱਚ ਜ਼ਿੰਦਗੀ ਦੇ ਕਲੰਕ ਤੋਂ ਉਸ ਦੀ ਮੁਕਤੀ ਦਾ ਮਾਰਗ ਬਣ ਗਿਆ। ਰਾਜੇ ਦੀ ਸੂਝ-ਬੂਝ ਤੇ ਚੋਰ ਦੀ ਸੱਚਾਈ ਨੇ ਨਾ ਸਿਰਫ ਮੰਤਰੀ ਦੀ ਖੋਟੀ ਨੀਅਤ ਨੂੰ ਬੇਨਕਾਬ ਕੀਤਾ, ਸਗੋਂ ਇੱਕ ਅਜਿਹੇ ਸਬਕ ਨੂੰ ਵੀ ਸਾਹਮਣੇ ਲਿਆਂਦਾ ਜੋ ਸਮੇਂ ਦੀਆਂ ਹੱਦਾਂ ਤੋਂ ਪਰੇ ਸੀ। ਸੱਚ ਭਾਵੇਂ ਕਿੰਨਾ ਵੀ ਕਠੋਰ ਜਾਂ ਮੁਸ਼ਕਲ ਕਿਉਂ ਨਾ ਹੋਵੇ, ਹਮੇਸ਼ਾ ਇੱਕ ਐਸੀ ਰੋਸ਼ਨੀ ਜਗਾਉਂਦਾ ਵਾ ਜੋ ਹਨੇਰੇ ਨੂੰ ਚੀਰ ਕੇ ਨਵੀਂ ਸ਼ੁਰੂਆਤ ਦਾ ਰਾਹ ਦਿਖਾਉਂਦੀ ਹੈ। ਉਹ ਚੋਰ ਜਿਹਦੀ ਜ਼ਿੰਦਗੀ ਗਲੀਆਂ ਵਿੱਚ ਲੁਕਦੇ ਛੁਪਦੇ ਬੀਤ ਰਹੀ ਸੀ, ਸਾਧੂ ਦੀ ਗੱਲ ਮੰਨ ਕੇ ਉਸਨੇ ਨਾ ਸਿਰਫ ਆਪਣੀ ਕਿਸਮਤ ਸਵਾਰੀ, ਸਗੋਂ ਇੱਕ ਅਜਿਹੀ ਮਿਸਾਲ ਕਾਇਮ ਕਰੀ ਜੋ ਕਿ ਸਭ ਨੂੰ ਹੈਰਾਨ ਵੀ ਕਰਦੀ ਹੈ ਤੇ ਸੋਚਣ ਲਈ ਮਜਬੂਰ ਵੀ ਕਰਦੀ ਹੈ। ਉਸ ਦੀ ਸੱਚਾਈ ਨੇ ਸਾਬਤ ਕੀਤਾ ਕਿ ਜ਼ਿੰਦਗੀ ਦੇ ਕਿਸੇ ਵੀ ਮੋੜ ਤੇ ਇੱਕ ਸਹੀ ਫੈਸਲਾ, ਇੱਕ ਸੱਚਾ ਵਾਅਦਾ ਸਭ ਕੁਝ ਬਦਲ ਸਕਦਾ। ਉਸ ਮਹਾਤਮਾ ਦੀ ਸਿੱਖਿਆ ਨੇ ਚੋਰ ਨੂੰ ਨਾ ਸਿਰਫ ਸੂਲੀ ਤੋਂ ਬਚਾਇਆ, ਸਗੋਂ ਉਸ ਨੂੰ ਇੱਕ ਨਵੀਂ ਪਹਿਚਾਣ ਦਿੱਤੀ। ਇਹ ਕਹਾਣੀ ਦੋਸਤੋ ਸਾਨੂੰ ਸਿਖਾਉਂਦੀ ਹੈ ਕਿ ਸੱਚਾਈ ਦੀ ਤਾਕਤ ਐਸੀ ਆ ਜੋ ਨਾ ਸਿਰਫ ਦਿਲ ਦੇ ਬੋਝ ਨੂੰ ਹਲਕਾ ਕਰਦੀ, ਸਗੋਂ ਸਮਾਜ ਦੀਆਂ ਖੋਟੀਆਂ ਰੀਤਾਂ ਨੂੰ ਵੀ ਬੇਨਕਾਬ ਕਰਦੀ ਹੈ। ਚੋਰ ਦੀ ਇਮਾਨਦਾਰੀ ਨੇ ਰਾਜੇ ਦੇ ਦਿਲ ਵਿੱਚ ਇੱਕ ਸਤਿਕਾਰ ਜਗਾਇਆ ਤੇ ਸੰਤ ਦੀ ਸਾਦਗੀ ਨੇ ਸਭ ਨੂੰ ਇਹ ਅਹਿਸਾਸ ਦਵਾਇਆ ਕਿ ਜ਼ਿੰਦਗੀ ਦਾ ਅਸਲ ਖਜ਼ਾਨਾ ਸੱਚ ਤੇ ਨੇਕੀ ਵਿੱਚ ਹੀ ਲੁਕਿਆ ਹੁੰਦਾ। ਦੋਸਤੋ, ਕਈ ਵਾਰ ਸਾਨੂੰ ਲੱਗਦਾ ਕਿ ਬਦਲਾਵ ਲਈ ਕਿਸੇ ਵੱਡੇ ਚਮਤਕਾਰ ਦੀ ਲੋੜ ਹੁੰਦੀ ਹੈ, ਪਰ ਅਸਲ ਵਿੱਚ ਸੱਚ ਤਾਂ ਇਹ ਵੇ ਕਿ ਬਦਲਾਵ ਲਈ ਸਿਰਫ ਇੱਕ ਗੱਲ, ਇੱਕ ਵਿਚਾਰ ਜਾਂ ਫਿਰ ਇੱਕ ਸਹੀ ਮੁਲਾਕਾਤ ਹੀ ਕਾਫੀ ਹੁੰਦੀ ਹੈ। ਦਿਮਾਗ ਵਿੱਚ ਘਰ ਕੀਤਾ ਹੋਇਆ ਇੱਕ ਸ਼ਬਦ ਵੀ ਕਿਸੇ ਦੇ ਦਿਲ ਵਿੱਚ ਐਸੀ ਚੰਗਿਆੜੀ ਬਾਲ ਸਕਦਾ ਜੋ ਰਹਿੰਦੀ ਉਮਰ ਤੱਕ ਉਹਦੇ ਅੰਦਰ ਮਗਦੀ ਰਹਿੰਦੀ ਹੈ ਤੇ ਉਹਦੀ ਜ਼ਿੰਦਗੀ ਦੀਆਂ ਰਾਹਾਂ ਨੂੰ ਰੌਸ਼ਨ ਕਰਕੇ ਨਵੀਆਂ ਮੰਜ਼ਲਾਂ ਤੱਕ ਲੈ ਉੱਪੜਦੀ ਹੈ। ਇਹ ਦੋਸਤੋ, ਸਾਨੂੰ ਕਹਾਣੀ ਜਿਹੜੀ ਆ ਇੱਕ ਇਹ ਸੁਨੇਹਾ ਦਿੰਦੀ ਆ ਕਿ ਸੱਚਾਈ ਵਿੱਚ ਉਹ ਤਾਕਤ ਆ ਜੋ ਕਿਸੇ ਵੀ ਹਨੇਰੇ ਨੂੰ ਹਰਾ ਸਕਦੀ। ਜੇ ਇੱਕ ਚੋਰ ਜੋ ਆਪਣੇ ਤੇ ਆਪਣੇ ਟੱਬਰ ਦਾ ਢਿੱਡ ਭਰਨ ਲਈ ਚੋਰੀਆਂ ਕਰਦਾ ਸੀ, ਜਿਹਨੂੰ ਲੱਗਦਾ ਸੀ ਕਿ ਆਪਣੇ ਬਾਪ ਕੋਲੋਂ ਮਿਲੀ ਇਹ ਵਿਰਾਸਤ ਹੀ ਉਹਦੀ ਕਮਾਈ ਆ ਦਾ ਆਖਰੀ ਜਰੀਆ ਵਾ, ਪਰ ਸਿਰਫ ਇੱਕ ਵਾਅਦੇ ਨਾਲ, ਉਸ ਫਕੀਰ ਦੀ ਇੱਕ ਗੱਲ ਨਾਲ ਉਹਨੂੰ ਮੰਨ ਕੇ ਆਪਣੀ ਪੂਰੀ ਕਿਸਮਤ ਉਹ ਉਹਦੀ ਬਦਲ ਗਈ। ਤੇ ਸੋਚੋ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਕਿੰਨਾ ਕੁਝ ਬਦਲ ਸਕਦੇ ਹਾਂ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਬਹੁਤ ਪਸੰਦ ਆਈ ਹੋਵੇਗੀ ਤੇ ਇਸ ਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਜੇ ਸੋਚੋਗੇ ਤੇ ਕਦੀ ਨਾ ਕਦੀ ਤੁਹਾਡੇ ਨਾਲ ਵੀ ਇਸ ਤਰ੍ਹਾਂ ਦੀ ਜ਼ਰੂਰ ਘਟਨਾ ਹੋਈ ਹੋਵੇਗੀ। ਕਿਸੇ ਦੇ ਵਿਚਾਰ ਨੇ, ਕਿਸੇ ਦੀ ਪਰਸਨੈਲਿਟੀ ਨੇ, ਕਿਸੇ ਦੀ ਕਿਸੇ ਨਾ ਕਿਸੇ ਗੱਲ ਨੇ ਤੁਹਾਡੇ ਜੀਵਨ ਨੂੰ ਜ਼ਰੂਰ ਬਦਲਿਆ ਹੋਵੇਗਾ। ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ।